ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਮੈਂ ਸੁਖਵਿੰਦਰ ਕੌਰ ਛਾਬੜਾ। ਆਜੋ ਹੁਣ ਆਪਾਂ ਜੁੜੀਏ ਕਲਗੀਆਂ ਵਾਲੇ ਚਰਨਾਂ ਨਾਲ। ਹੋਲਾ ਮਹੱਲਾ ਨੇੜੇ ਆ ਰਿਹਾ, ਸੰਗਤਾਂ ਦੀਆਂ ਭਰ ਭਰ ਗੱਡੀਆਂ ਪਹਿਲਾਂ ਹੀ ਤੁਰੀਆਂ ਜਾਂਦੀਆਂ ਹੈਗੀਆਂ, ਜਿਨ੍ਹਾਂ ਨੇ ਉੱਥੇ ਸੇਵਾ ਕਰਨੀ ਜਾ ਕੇ। ਤੇ ਮਾਣੋ ਇਸ ਗੀਤ ਦਾ ਆਨੰਦ, ਸ਼ਬਦ ਦਾ, ਸੌਰੀ, ਮਾਣੋ ਇਸ ਸ਼ਬਦ ਦਾ ਆਨੰਦ। ਭਰ ਭਰ ਗੱਡੀਆਂ ਹਜ਼ੂਰ ਸਾਹਿਬ ਚੱਲੀਆਂ, ਮੈਂ ਵੀ ਜਾਣਾ ਸੀ ਜੀ ਸੰਗ ਤੇ ਮੈਂ ਵੀ ਜਾਣਾ ਸੀ। ਉੱਥੇ ਤਾਂ ਸੇਵਾ ਝਾੜੂ ਦੀ ਲੱਗੀ ਆ, ਆੜੂ ਦੀ ਲੱਗੀ ਆ, ਮੈਂ ਵੀ ਕਰਨੀ ਸੀ ਜੀ ਸੰਗ ਤੇ ਮੈਂ ਵੀ ਕਰਨੀ ਸੀ। ਸੇਵਾ ਝਾੜੂ ਦੀ ਸੇਵਾ ਕਰ ਮੇਰਾ ਮਨ ਨਿਰਮਲ ਹੋਇਆ, ਨਿਰਮਲ ਹੋਇਆ, ਸੀਤਲ ਹੋਇਆ ਮੇਰਾ ਜੀ, ਜੀ ਸੰਗ ਤੇ ਸੀਤਲ ਹੋਇਆ ਮੇਰਾ ਜੀ। ਭਰ ਭਰ ਗੱਡੀਆਂ ਹਜ਼ੂਰ ਸਾਹਿਬ ਚੱਲੀਆਂ, ਮੈਂ ਵੀ ਜਾਣਾ ਸੀ ਜੀ ਸੰਗ ਤੇ ਮੈਂ ਵੀ ਜਾਣਾ ਸੀ। ਉੱਥੇ ਤਾਂ ਸੇਵਾ ਜੋੜਿਆਂ ਦੀ ਲੱਗੀ ਐ, ਜੋੜਿਆਂ ਦੀ ਲੱਗੀ ਐ, ਮੈਂ ਵੀ ਕਰਨੀ ਸੀ ਜੀ ਸੰਗ ਤੇ ਮੈਂ ਵੀ ਕਰਨੀ ਸੀ। ਜੋੜਿਆਂ ਦੀ ਸੇਵਾ ਕਰ ਮੇਰਾ ਮਨ ਨਿਰਮਲ ਹੋਇਆ, ਨਿਰਮਲ ਹੋਇਆ, ਸੀਤਲ ਹੋਇਆ ਮੇਰਾ ਜੀ, ਜੀ ਸੰਗ ਤੇ ਸੀਤਲ ਹੋਇਆ ਜੀ। ਭਰ ਭਰ ਗੱਡੀਆਂ ਹਜ਼ੂਰ ਸਾਹਿਬ ਚੱਲੀਆਂ, ਮੈਂ ਵੀ ਜਾਣਾ ਸੀ ਜੀ ਸੰਗ ਤੇ ਮੈਂ ਵੀ ਜਾਣਾ ਸੀ। ਉੱਥੇ ਤਾਂ ਸੇਵਾ ਪ੍ਰਸ਼ਾਦਿਆਂ ਦੀ ਲੱਗੀ ਐ, ਦਿਆਂ ਦੀ ਲੱਗੀ ਐ, ਮੈਂ ਵੀ ਕਰਨੀ ਸੀ ਜੀ ਸੰਗ ਤੇ ਮੈਂ ਵੀ ਕਰਨੀ ਸੀ। ਪ੍ਰਸ਼ਾਦਿਆਂ ਦੀ ਸੇਵਾ ਕਰ ਮੇਰਾ ਮਨ ਨਿਰਮਲ ਹੋਇਆ, ਨਿਰਮਲ ਹੋਇਆ, ਸੀਤਲ।
ਹੋਇਆ ਮੇਰਾ ਜੀ, ਜੀ ਸੰਗ ਤੇ ਸੀਤਲ ਹੋਇਆ ਮੇਰਾ ਜੀ। ਭਰ ਭਰ ਗੱਡੀਆਂ ਹਜੂਰ ਸਾਹਿਬ ਚੱਲੀਆਂ, ਮੈਂ ਵੀ ਜਾਣਾ ਸੀ ਜੀ ਸੰਗ ਤੇ ਮੈਂ ਵੀ ਜਾਣਾ ਸੀ। ਉੱਥੇ ਤਾਂ ਸੇਵਾ ਬਰਤਨਾਂ ਦੀ ਲੱਗੀ ਆ, ਬਰਤਨਾਂ ਦੀ ਲੱਗੀ ਆ, ਮੈਂ ਵੀ ਕਰਨੀ ਸੀ ਜੀ ਸੰਗ ਤੇ ਮੈਂ ਵੀ ਕਰਨੀ ਸੀ। ਬਰਤਨਾਂ ਦੀ ਸੇਵਾ ਕਰ ਮੇਰਾ ਮਨ ਨਿਰਮਲ ਹੋਇਆ, ਨਿਰਮਲ ਹੋਇਆ, ਸੀਤਲ ਹੋਇਆ ਮੇਰਾ ਜੀ, ਜੀ ਸੰਗ ਤੇ ਸੀਤਲ ਹੋਇਆ ਮੇਰਾ ਜੀ। ਭਰ ਭਰ ਗੱਡੀਆਂ ਹਜੂਰ ਸਾਹਿਬ ਚੱਲੀਆਂ, ਮੈਂ ਵੀ ਜਾਣਾ ਸੀ ਜੀ ਸੰਗ ਤੇ ਮੈਂ ਵੀ ਜਾਣਾ ਸੀ। ਉੱਥੇ ਤਾਂ ਵਰਖਾ ਨਾਮ ਦੀ ਹੁੰਦੀ ਐ, ਨਾਮ ਦੀ ਹੁੰਦੀ ਐ, ਮੈਂ ਵੀ ਸੁਣਨਾ ਸੀ ਜੀ ਸੰਗ ਤੇ ਮੈਂ ਵੀ ਸੁਣਨਾ ਸੀ। ਨਾਮ ਦੀ ਵਰਖਾ ਸੁਣ ਸੁਣ ਮੇਰਾ ਮਨ ਨਿਰਮਲ ਹੋਇਆ, ਨਿਰਮਲ ਹੋਇਆ, ਸੀਤਲ ਹੋਇਆ ਜੀ, ਜੀ ਸੰਗ ਤੇ ਸੀਤਲ ਹੋਇਆ ਜੀ। ਧੰਨਵਾਦ ਸਾਰੀਆਂ ਸੰਗਤਾਂ ਭੈਣ ਭਰਾਵਾਂ ਦਾ।